ਪੰਜਾਬ ਦੇ ਵਿੱਚ ਨੰਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube, Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ। ਜੇ ਕਿਸੇ ਬੰਦੇ ਨੇ ਨੰਗੇਜਤਾ ਵਧਾਈ, ਲੱਚਰਤਾ ਵਧਾਈ, ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪਰਦੇ ਪਾਉਣ ਲਈ ਸਫਾਈਆਂ ਜਿਹੀਆਂ ਦਿੱਤੀਆਂ ਨਾ, ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ, ਤੁਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਬੋਲ ਤਾਂ ਸਕੋਗੇ, ਤੁਸੀਂ ਸੁਣ ਨਹੀਂ ਸਕਦੇ। ਇਹ ਜਿਹੜੇ ਤੁਹਾਡੇ ਰੱਖਣੇ ਆ ਨਾ ਅੱਖਾਂ, ਮੂੰਹ, ਕੰਨ ਬੰਦ ਕਰ ਦੂੰ ਸਾਰੇ ਮੈਂ।